ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵਾਂਦਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈ ਦਾ ਸੇਲ ਆ। ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਇਹਦੀ ਸਾਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਤਰੀਕ ਮੁਤਾਬਕ ਇੱਕ ਹਫ਼ਤੇ ਦੀ ਕੱਚੀ ਆ ਜੀ। ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਰੰਗ ਰੂਪ ਦੀ ਸੋਹਣੀ ਆ, ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਚੰਗਾ ਤੇ ਹੈਵੀ ਬਾਡੀ weight ਦੀ। ਪਿਛਲੇ ਸੂਏ ਬਾਈ ਦੱਸਦਾ ਕਿ 12-13 ਕਿਲੋ ਦੁੱਧ ਚੋਇਆ ਵਾ, ਐਤਕੀਂ ਯਾਰ 14-15 ਪਲੱਸ ਦੀ ਬਾਈ ਉਮੀਦ ਕਰਦਾ। ਬਾਕੀ ਦੁੱਧ ਸੇਵਾ ਦਾ, ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ। ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ। ਬਾਕੀ ਲਗਭਗ ਹਫ਼ਤੇ ਦੀ ਕੱਚੀ ਆ। ਵਲ ਢਿੱਲਾਂ ਹਵਾਨੇ 'ਚ ਬਹੁਤ ਨੇ, ਉਦੋਂ ਤੱਕ ਪੂਰਾ ਹਵਾਨਾ ਦੁੱਧ ਨਾਲ ਭਰ ਲੈਣਾ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਫਰੰਟ ਤੋਂ ਦਿਖਾ ਦਾਂਗੇ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਜੀ। ਦੇਖ ਸਕਦੇ ਹੋ ਵਲ ਢਿੱਲਾਂ ਸਾਰੀਆਂ ਕੱਢ ਕੇ ਸੋਹਣਾ, ਹਵਾਨੇ 'ਚ ਵਲ ਢਿੱਲਾਂ ਬਹੁਤ ਨੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਕਰਮ ਵਾਲੀ ਤਿਆਰ ਕਰ। ਬਾਕੀ ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ, ਕੱਟ ਵਾਲਾ ਹਵਾਨਾ, ਪੂਰਾ ਠੋਸ ਹਵਾਨੇ ਦੀ ਹੈ ਜੀ ਗਾਂ। ਜਿੰਨਾ ਦੁੱਧ ਬਾਈ ਨੇ ਦੱਸਿਆ ਕਿ ਪਿਛਲੇ ਸੂਏ ਚੋਇਆ ਵਾ, ਐਤਕੀਂ ਯਾਰ 14-15 ਪਲੱਸ ਦੀ ਉਮੀਦ ਕਰਦੇ ਆ। ਰੇਟ ਬਾਈ ਫੋਨ ਤੇ ਹੀ ਕਰਨਗੇ। ਜਾਤ ਬਰੀਡ ਦੀ ਚੰਗੀ ਆ ਜੀ। ਛੋਟਾ ਕੰਨ, HF pure ਚ ਪੈਂਦੀ ਆ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਰੰਗ ਰੂਪ ਦੀ ਬਹੁਤ ਸੋਹਣੀ ਆ। ਜਿਹੜੇ ਵੀਰ ਨੂੰ ਗਾਂ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।